ਖੰਨਾ ਦੀ ਜਿਹੜੀ ਬਾੜੇ ਅੰਸਰਾਂ ਦੇ ਖਿਲਾਫ ਮੁਹਿੰਮ ਜਾਰੀ ਰਹਿੰਦੀ ਹੈ ਉਹਦੇ ਵਿੱਚ ਸਾਨੂੰ ਕੱਲ ਵੱਡੀ ਸਫਲਤਾ ਮਿਲੀ ਜਦੋਂ ਦਰਾਹਾ ਥਾਣੇ ਦੀ ਪੁਲਿਸ ਨੂੰ ਅੰਡਰ ਦ ਸੁਪਰਵੀਜ਼ਨ ਆਫ ਐਸਪੀਡੀ ਸੌਰਵ ਚੰਦਨ ਜੀ ਡੀਐਸਪੀ ਪਾਇਲ ਨਿਖਿਲ ਐਸਐਚਓ ਦਰਾਹਾ ਇੰਸਪੈਕਟਰ ਹੋਏ ਤੇ ਨਾਲ ਦੀ ਟੀਮ ਨੂੰ ਕੱਲ ਇੱਕ ਅੰਤਰਰਾਜੀ ਨਸ਼ਾ ਸਪਲਾਈ ਕਰਨ ਵਾਲਾ ਇੱਕ ਨਸ਼ਾ ਤਸਕਰ ਸਾਡੇ ਕਾਬੂ ਆਇਆ ਜਿਸ ਦੇ ਚੋਂ ਸਾਨੂੰ 5 ਕੁਇੰਟਲ 50 ਕਿਲੋ ਪੁੱਕੀ ਚੂਰਾ ਪੋਸਟ ਬਰਾਮਦ ਹੋਇਆ ਇਹਦੀ ਡੀਟੇਲ ਚ ਮੈਂ ਦੱਸਣਾ ਚਾਹਾਂਗੀ ਜੀ ਸਾਨੂੰ ਕੱਲ ਸਾਡੀ ਜਿਹੜੀ ਦਰਾਹਾ ਦਰਾਹਾ ਥਾਣਾ ਦੀ ਪੁਲਿਸ ਪਾਰਟੀ ਹੈ ਉਹਨਾਂ ਨੂੰ ਨਾਕਾ ਬੰਦੀ ਦੇ ਦੌਰਾਨ ਕਦੋਂ ਚੌਕ अर्ਲੀ ਮਾਰਨਿੰਗ ਇੱਕ ਇਨਪੁਟ ਇਤਲਾ ਮਿਲੀ ਸੀ ਕਿ ਇੱਕ ਕੁਲਵਿੰਦਰ ਸਿੰਘ ਵਾਸੀ ਪਿੰਡ ਮਹਿਲਗੰਜ ਜ਼ਿਲ੍ਹਾ ਲਖੀਮਪੁਰ ਯੂਪੀ ਦਾ ਵਿਅਕਤੀ ਹੈ ਜੋ ਟਰੱਕ ਨੰਬਰ ਪੀਬੀ 10 ਐਚਕਿਊ 9215 ਦਾ ਕਲੀਨਰ ਹੈ ਇਹ ਟਰੱਕ ਪਿੰਡ ਬੁਆਣੀ ਸਾਡੇ ਏਰੀਆ ਦਾ ਹੀ ਹੈਗਾ ਜੋ ਇਹ ਜਿਹੜਾ ਟਰੱਕ ਹੈ ਇਹਦੇ ਚ ਪੁੱਕੀ ਚੂਰਾ ਪੋਸਟ ਭਾਰੀ ਮਾਤਰਾ ਚ ਹੈਗਾ ਤੇ ਇਹਨੂੰ ਵੇਚਣ ਲਈ ਇਹ ਆਪਣੇ ਨੈਸ਼ਨਲ ਹਾਈਵੇ ਤੇ ਖੜਾ ਹੈ ਤੇ ਇਸ ਇਨਪੁਟ ਦੇ ਬੇਸ ਤੇ ਦੁਰਾਹਾ ਪੁਲਿਸ ਨੇ ਇੱਕ ਐਫ ਆਈ ਆਰ ਲੌਂਚ ਕੀਤਾ ਐਫ ਆਈ ਆਰ ਨੰਬਰ 0 ਅੰਡਰ 156185 ਐਨਡੀਪੀਐਸ ਐਕਟ ਤੇ ਪਰਚਾ ਦਰਜ ਕਰਕੇ ਅੱਗੇ ਤਮਿਲ ਜਿਹੜੀ ਤਫਤੀਸ਼ ਤਮਿਲ ਚ ਲਿਆਂਦੀ ਗਈ ਡੂਰਿੰਗ ਇਨਵੈਸਟੀਗੇਸ਼ਨ ਸਾਡੇ ਡੀਐਸਪੀ ਫਾਈਲ ਇਹਨਾਂ ਦੀ ਨਿਗਰਾਨੀ ਚ ਜਦੋਂ ਟਰੱਕ ਦੀ ਪੂਰੀ ਛਾਣਬੀਨ ਕੀਤੀ ਗਈ ਉਹਦੇ ਚ ਸਾਨੂੰ 5.50 ਕਿਲੋਗ੍ਰਾਮ ਫੁੱਕੀ ਚੂਰਾ ਪੋਸਟ ਬਰਾਮਦ ਹੋਈ ਜੋ ਹੈਵੀ ਕਮਰਸ਼ੀਅਲ ਕੁਆਂਟੀਟੀ ਹੁੰਦੀ ਹੈ ਔਰ ਜਿਹੜਾ ਉਹਦਾ ਡਰਾਈਵਰ ਹੈ ਉਹ ਤਾਂ ਮੌਕੇ ਤੇ ਨਹੀਂ ਮਿਲਿਆ ਬਟ ਟੋਰੀ ਉਹਨੂੰ ਅਸੀਂ ਤਫਤੀਸ਼ ਚ ਨਾਮਿਨੇਟ ਕਰਾਂਗੇ ਤੇ ਇਸ ਤੋਂ ਪਿੱਛੇ ਵੀ ਜੇ ਕੋਈ ਹੋਰ ਬਿਕੋਜ਼ ਇਟਸ ਅ ਵੈਰੀ ਹੈਵੀ ਕੁਆंटਿਟੀ ਤਾਂ ਅਸੀਂ ਪਤਾ ਕਰਾਂਗੇ ਵੀ ਇਹਦੇ ਚ ਹੋਰ ਕਿੱਥੇ ਕਿੱਥੇ ਇਹਨਾਂ ਨੇ ਸਪਲਾਈ ਕਰਨਾ ਸੀ ਹੁਣ ਤੱਕ ਪ੍ਰੀਲੀਮਨਰੀ ਪਤਾ ਲੱਗਿਆ ਕਿ ਜਿਹੜੀ ਪੁੱਕੀ ਹੈ ਇਹ ਪਿੱਛੋਂ ਵੈਸਟ ਬੰਗਾਲ ਤੋਂ ਲੈ ਕੇ ਆਏ ਹੈ ਅੱਗੇ ਕਿੱਥੇ ਕਿੱਥੇ ਸਪਲਾਈ ਕਰਨਾ ਸੀ ਇਹ ਅਸੀਂ ਡੂਰਿੰਗ ਇਨਵੈਸਟੀਗੇਸ਼ਨ ਦੇਖਾਂਗੇ ਬਟ ਸਿንስ ધ ਰਿਕਵਰੀ ਇਜ਼ ਹਿਊਜ ਸੋ ਅਸੀਂ ਦੇਖਾਂਗੇ ਕਿੱਥੇ ਕਿੱਥੇ ਜਾਣਾ ਸੀ ਤੇ ਪਿੱਛੇ ਨਾਲੇ ਕੀ ਲਿੰਕ ਹੈ ਇਹਨਾਂ ਦੇ ਪਹਿਲਾਂ ਵੀ ਹੈਮਪਦਮਾ ਸਟੇਟ ਨਹੀਂ ਜਿਹੜਾ ਇਹ ਕੁਲਵਿੰਦਰ ਹੈ ਇਹਦੇ ਤੇ ਹੁਣ ਤੱਕ ਜੋ ਸਾਨੂੰ ਪਤਾ ਲੱਗਿਆ ਇਹਦਾ ਕੋਈ ਕ੍ਰਿਮੀਨਲ ਰਿਕਾਰਡ ਨਹੀਂ ਬਾਕੀ ਲੈਟਸ ਸੀ ਡਰਾਈਵਰ ਨੂੰ ਜਦੋਂ ਅਸੀਂ ਫੜਦੇ ਹਾਂ ਉਦੋਂ ਤੋਂ ਸ਼ਾਇਦ ਹੋਰ ਕੁੱਝ ਪਤਾ ਲੱਗੇ ਇਨੋਰਲੀ ਮਾਨ ਜੀ ਅੱਜ ਇਹਨੂੰ ਪੇਸ਼ ਕਰਾਂਗੇ ਤੇ ਲੈਟਸ ਸੀ ਕਿੰਨਾ ਬੰਦਾ ਰਮਨ ਥੈਂਕ ਯੂ